ਜਿੰਨਾ ਮੇਰੀਆਂ ਭੈਣਾਂ ਦੇ ਫੇਸ ਦੇ ਉੱਪਰ ਬਹੁਤ ਹੀ ਵਾਲ ਨੇ, ਉਹਨਾਂ ਨੇ ਬਹੁਤ ਹੀ ਟਰੀਟਮੈਂਟ ਕਰਵਾ ਕੇ ਦੇਖ ਲਿਆ, ਵੈਕਸ ਵਗੈਰਾ ਕਰਵਾ ਲਈ ਹੈ, ਹੋਰ ਕਈ ਕੁਝ ਕਰਵਾ ਕੇ ਦੇਖ ਲਿਆ, ਕਰੀਮਾਂ ਲਗਾ ਕੇ ਦੇਖ ਲਈਆਂ, ਪਰ ਵਾਲ ਫਿਰ ਵੀ ਉਹਨਾਂ ਦੇ ਫੇਸ ਦੇ ਉੱਪਰੋਂ ਜਾ ਨਹੀਂ ਰਹੇ। ਅੱਜ ਅਸੀਂ ਇਹੋ ਜਿਹਾ ਇੱਕ ਘਰ ਵਿੱਚ ਘਰ ਦੀਆਂ ਚੀਜ਼ਾਂ ਲੈ ਕੇ, ਰਸੋਈ ਦੇ ਵਿੱਚੋਂ ਹੀ ਕੁਝ ਸਮਾਨ ਲੈ ਕੇ ਨਾ, ਉਹਦੇ ਨਾਲ ਹੀ ਪੈਕ ਤਿਆਰ ਕਰਾਂਗੇ, ਜਿਸ ਦੇ ਨਾਲ ਤੁਸੀਂ ਲਗਾਓਗੇ, ਤਿੰਨ ਚਾਰ ਵਾਰ ਵੀਕ ਦੇ ਵਿੱਚ ਲਗਾਓਗੇ ਨਾ, ਲਗਾਤਾਰ ਲਗਾਉਣ ਦੇ ਨਾਲ ਤੁਹਾਡੇ ਫੇਸ ਦੇ ਉੱਪਰੋਂ ਬਿਲਕੁਲ ਵਾਲ ਜਿਹੜੇ ਰਿਮੂਵ ਹੋ ਜਾਣੇ ਆ। ਫਿਰ ਮੈਂ ਤੁਹਾਨੂੰ ਇਹ ਵੀ ਦੱਸਾਂਗੀ ਕਿ ਅਸੀਂ ਉਸ ਪੈਕ ਨੂੰ ਉਤਾਰਨਾ ਕਿਵੇਂ ਆ। ਉਸ ਤੋਂ ਬਾਅਦ ਜੋ ਅਸੀਂ ਇੱਕ ਚੀਜ਼ ਉਹ ਫੇਸ ਦੇ ਉੱਪਰ ਲਗਾਵਾਂਗੇ, ਉਸ ਦੇ ਨਾਲ ਤਾਂ ਵਾਲ ਬਿਲਕੁਲ ਹੀ ਨਹੀਂ ਤੁਹਾਡੇ ਫੇਸ ਤੇ ਰਹਿਣਗੇ। ਆਜੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਅਸੀਂ ਕਿਸ ਚੀਜ਼ ਦਾ ਪੈਕ ਬਣਾਉਣਾ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਜੀ ਤੁਹਾਡਾ ਮੇਰੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਹਾਂ ਜੀ, ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖੇ। ਆਜੋ ਹੁਣ ਅਸੀਂ ਫੇਸ ਪੈਕ ਬਣਾਉਂਦੇ ਆ। ਜੇ ਤੁਹਾਡੇ ਬਾਹਾਂ ਦੇ ਉੱਪਰ ਵਾਲ ਹੈ, ਫੁੱਲ ਬੋਡੀ ਵਾਸਤੇ ਹੀ ਆ ਜੀ ਇਹ, ਤੁਸੀਂ ਫੁੱਲ ਬੋਡੀ ਦੇ ਉੱਪਰ ਹੀ ਇਹਨਾਂ ਵਾਲ ਨੂੰ ਉਤਾਰ ਸਕਦੇ ਜੇ ਇਸ ਪੈਕ ਦੇ ਨਾਲ। ਅਸੀਂ ਕੀ ਕਰਨਾ, ਤੁਸੀਂ ਪਹਿਲਾਂ ਨਾ ਕੱਚਾ ਦੁੱਧ ਹੈ ਇਹ, ਮੈਂ ਕੱਚੇ ਦੁੱਧ ਨੂੰ ਗਰਮ ਕੀਤਾ ਹੋਇਆ, ਇਹ ਗਰਮ ਦੁੱਧ ਹੈ। ਤੁਸੀਂ ਜੇ ਤੁਹਾਡੇ ਕੋਲ ਗਰਮ ਦੁੱਧ ਹੈਗਾ ਤਾਂ ਫਿਰ ਵੀ ਤੁਸੀਂ ਉਸ ਨੂੰ ਫਿਰ ਜਦੋਂ ਤੁਸੀਂ ਪੈਕ ਤਿਆਰ ਕਰਨਾ ਨਾ, ਪਹਿਲਾਂ ਗਰਮ ਦੁੱਧ ਨੂੰ ਫਿਰ ਇੱਕ ਵਾਰੀ ਗਰਮ ਕਰ ਲਓ, ਕਿਉਂਕਿ ਉਹ ਠੰਡਾ ਹੋ ਗਿਆ, ਤੁਸੀਂ ਉਸ ਨੂੰ ਫਿਰ ਇੱਕ ਵਾਰੀ ਗਰਮ ਕਰ ਲਓ। ਹੁਣ ਅਸੀਂ ਲਵਾਂਗੇ ਜੀ, ਕਲੀਨ ਬੋਲ ਲੈ ਲਓ ਤੁਸੀਂ। ਇਹਦੇ ਵਿੱਚ ਅਸੀਂ ਪਾਵਾਂਗੇ ਵੀਟ ਫਲਾਰ। ਪਹਿਲਾਂ ਅਸੀਂ ਪਾਵਾਂਗੇ ਵੀਟ ਫਲਾਰ, ਇੰਨੀ ਕੁ ਅਸੀਂ ਕਸਤੂਰੀ ਹਲਦੀ ਪਾਵਾਂਗੇ। ਹੁਣ ਅਸੀਂ ਪਾਵਾਂਗੇ ਜੀ ਇੰਨੇ ਕੁ ਫਿਟਕਰੀ। ਆ ਦੇਖ ਲਓ, ਇੰਨੀ ਕੁ ਪਾਣੀ ਹੈ ਤੁਸੀਂ, ਪਿੰਚ ਕੁ। ਆ ਦੇਖੋ ਜੀ, ਇਹ ਗੁੜ ਪਾ ਰਹੀ ਹਾਂ ਮੈਂ, ਇੰਨਾ ਕੁ ਅਸੀਂ ਗੁੜ ਪਾ ਲੈਣਾ ਹੈ। ਬਹੁਤ ਹੀ ਵਧੀਆ ਤੁਹਾਡੇ ਫੇਸ ਨੂੰ ਕਲੀਨ ਕਰੇਗਾ ਗੁੜ ਦੇ ਨਾਲ। ਤਾਂ ਤੁਸੀਂ ਫੇਸ ਪੈਕ ਕੋਈ ਵੀ ਤੁਸੀਂ ਲਗਾਇਆ ਹੋਏਗਾ ਨਾ, ਤੇ ਰਿਜ਼ਲਟ ਬਹੁਤ ਹੀ ਵਧੀਆ ਆਉਂਦਾ ਜੀ ਗੁੜ ਦੇ ਪੈਕ ਦਾ। ਮੈਂ ਪਹਿਲਾਂ ਸ਼ਾਰਟ ਵੀ ਡਾਲੀ ਹੋਈ ਆ ਗੁੜ ਦੇ ਸਕਰਬ ਦੀ ਤਾਂ ਪੈਕ ਦੀ, ਉਹ ਵੀ ਤੁਸੀਂ ਦੇਖ ਸਕਦੇ ਜੇ। ਬਹੁਤ ਵਧੀਆ ਰੰਗਤ ਨੂੰ ਨਿਖਾਰ ਦਿੰਦਾ ਹੈ ਜੀ ਗੁੜ। ਗੁੜ ਅਸੀਂ ਇਸ ਕਰਕੇ ਪਾਇਆ ਕਿਉਂਕਿ ਅਸੀਂ ਪੈਕ ਬਣਾ ਰਹੇ ਨਾ, ਪੈਕ ਸਾਡੇ ਫੇਸ ਦੇ ਉੱਪਰ ਚਿਪਕ ਜਾਵੇਗਾ। ਤੁਸੀਂ ਖੰਡ ਵੀ ਪਾ ਸਕਦੇ ਜੇ, ਪਰ ਗੁੜ ਬੈਸਟ ਹੈ ਜੀ। ਗੁੜ ਪਾ ਕੇ ਤੁਸੀਂ ਪੈਕ ਬਣਾਉਣਾ ਹੈ। ਗੁੜ ਹੈਗਾ ਥੋੜ੍ਹਾ, ਉਹਨੂੰ ਕੁੱਟ ਕੇ ਨਾ ਇਵੇਂ ਦਾ ਮਤਲਬ ਫਾਈਨ ਪਾਊਡਰ ਜਿਹਾ ਬਣਾ ਲਓ, ਤਾਂ ਫਿਰ ਦੇਖਿਓ ਰਿਜ਼ਲਟ ਬਹੁਤ ਹੀ ਵਧੀਆ ਨਾ। ਮੈਂ ਕਸਤੂਰੀ ਹਲਦੀ ਪਾਈ ਹੋਈ ਹੈ ਵਿੱਚ। ਕਸਤੂਰੀ ਹਲਦੀ ਪਾਣੀ ਹੈ ਤੁਸੀਂ, ਖਾਣੇ ਵਾਲੀ ਹਲਦੀ ਨਹੀਂ ਪਾਣੀ। ਕਸਤੂਰੀ ਹਲਦੀ ਮਿਲ ਜਾਂਦੀ, ਤੁਸੀਂ ਉਹ ਲਿਆ ਕੇ ਰੱਖ ਕੇ ਰੱਖੋ ਘਰ ਵਿੱਚ, ਕਿਉਂਕਿ ਕੋਈ ਨਾ ਕੋਈ ਪੈਕ ਤਾਂ ਅਸੀਂ ਤਿਆਰ ਕਰਦੇ ਹਾਂ। ਹਲਦੀ ਬਹੁਤ ਹੀ ਵਧੀਆ ਸਾਡੀ ਸਕਿਨ ਵਾਸਤੇ, ਪਿੰਪਲ ਐਕਨੇ ਹੈ ਉਹਨਾਂ ਨੂੰ ਵੀ ਰਿਮੂਵ ਕਰਦੀ ਹੈ ਹਲਦੀ, ਬਹੁਤ ਵਧੀਆ ਹੈ ਜੀ।
ਵੀਟ ਫਲਾਰ ਤੁਹਾਡੇ ਮਤਲਬ ਨਿੱਕੇ ਨਿੱਕੇ ਜੋ ਛੋਟੇ ਛੋਟੇ ਹੇਅਰ ਹੈਣਗੇ ਨਾ, ਉਹਨਾਂ ਨੂੰ ਵੀ ਰਿਮੂਵ ਕਰੇਗਾ। ਇਹ ਮਤਲਬ ਜੋ ਪੈਕ ਮੈਂ ਤਿਆਰ ਕਰ ਰਹੀ ਹਾਂ, ਇਹ ਨਿਰਾ ਸਾਡੇ ਹੇਅਰ ਵਾਸਤੇ ਨਹੀਂ, ਤੁਹਾਡੀ ਰੰਗਤ ਨੂੰ ਵੀ ਨਿਖਾਰੇਗਾ ਇਹ ਪੈਕ, ਕਿ ਤੁਹਾਡੇ ਹੇਅਰ ਇਕੱਲੇ ਰਿਮੂਵ ਨਹੀਂ ਹੋਣਗੇ, ਰੰਗਤ ਵੀ ਬਹੁਤ ਹੀ ਵਧੀਆ ਤੁਹਾਡੀ ਫੇਅਰ ਹੋ ਜਾਏਗੀ, ਲਾਈਟ ਹੋ ਜਾਏਗੀ ਰੰਗਤ ਤੁਹਾਡੀ, ਸਕਿਨ ਬਹੁਤ ਹੀ ਵਧੀਆ ਹੋ ਜਾਏਗੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਲਓ। ਫਿਟਕਰੀ ਅਸੀਂ ਪਾਈ ਹੋਈ ਆ ਕਿ ਜਿਵੇਂ ਅਸੀਂ ਪੈਕ ਲਗਾਵਾਂਗੇ ਨਾ, ਉਹ ਸਾਡੇ ਵਾਲਾਂ ਨੂੰ ਕਮਜ਼ੋਰ ਕਰੇਗੀ ਉਤਾਰਨ ਵਿੱਚ। ਜਦੋਂ ਸਾਡੀਆਂ ਜੜ੍ਹਾਂ ਕਮਜ਼ੋਰ ਹੋ ਜਾਣਗੀਆਂ ਤੇ ਵਾਲ ਸਾਡੇ ਆਪਣੇ ਆਪ ਹੀ ਉਤਰ ਜਾਣਗੇ। ਹੁਣ ਅਸੀਂ ਕੀ ਕਰਨਾ, ਗਰਮ ਦੁੱਧ ਹੈ ਜਿਹੜਾ, ਉਹਨੂੰ ਥੋੜ੍ਹਾ ਥੋੜ੍ਹਾ ਅਸੀਂ ਇਹਦੇ ਵਿੱਚ ਐਡ ਕਰਨਾ ਆ। ਥੋੜ੍ਹਾ ਥੋੜ੍ਹਾ ਕਰਕੇ ਕਰਨਾ ਕਿ ਜ਼ਿਆਦਾ ਲਿਕਵਿਡ ਨਾ ਹੋ ਜਾਏ। ਜੇ ਤੁਹਾਨੂੰ ਲੱਗਦਾ ਲਿਕਵਿਡ ਹੋ ਗਿਆ, ਤੁਸੀਂ ਵੀਟ ਫਲਾਰ ਹੋਰ ਪਾ ਸਕਦੇ ਜੇ। ਬਾਕੀ ਚੀਜ਼ਾਂ ਤੁਸੀਂ ਇੰਨੀਆਂ ਕੀ ਪਾਉਣੀਆਂ, ਫਿਟਕਰੀ ਉਹ ਵੀ ਤੁਸੀਂ ਇੱਕ ਪਿੰਚ, ਤਾਂ ਕਸਤੂਰੀ ਹਲਦੀ ਉਹ ਵੀ ਇੱਕ ਪਿੰਚ ਹੀ ਪਾਉਣੀ ਆ। ਇਹ ਗੁੜ ਦੇ ਨਾਲ ਜੀ ਇਹ ਜਿਹੜਾ ਪੈਕ ਹੈ ਤੁਹਾਡੇ ਫੇਸ ਦੇ ਉੱਪਰ ਚਿਪਕ ਜਾਏਗਾ। ਉਤਾਰਨ ਵਿੱਚ ਤੁਹਾਨੂੰ ਜਦੋਂ ਤੁਸੀਂ ਇਹਨੂੰ ਉਤਾਰੋਗੇ ਨਾ ਰੱਬ ਕਰਕੇ, ਬਿਲਕੁਲ ਤੁਹਾਡੇ ਹੇਅਰ ਨਾਲ ਦੀ ਨਾਲ ਹੀ ਨਿਕਲ ਜਾਣਗੇ। ਵੀਕ 'ਚ ਦੋ ਤਿੰਨ ਵਾਰ ਇਹ ਤੁਸੀਂ ਪੈਕ ਲਗਾ ਸਕਦੇ ਜੇ। ਕੋਈ ਵੀ ਏਜ ਵਾਲਾ ਲਗਾ ਸਕਦਾ ਹੈ ਜੀ, ਇਹਦੇ ਵਿੱਚ ਕੋਈ ਨਹੀਂ ਕਿ ਕੋਈ ਏਜ ਵਾਲਾ ਨਹੀਂ, ਮੇਲ ਫੀਮੇਲ ਦੋਨੋਂ ਲਗਾ ਸਕਦੇ ਨੇ। ਜੇ ਤੁਹਾਨੂੰ ਲੱਗਦਾ ਹੈ ਕੋਈ ਨੁਕਸਾਨ ਹੋਏਗਾ, ਪਹਿਲਾਂ ਤੁਸੀਂ ਆਪਣੀਆਂ ਬਾਹਾਂ ਤੇ ਕਿਤੇ ਹੋਰ ਲਗਾ ਕੇ ਟੈਸਟ ਕਰ ਲਓ, ਟੈਸਟ ਟੈਸਟ ਕਰ ਲਓ, ਫਿਰ ਤੁਸੀਂ ਆਪਣੇ ਫੇਸ ਦੇ ਉੱਪਰ ਲਗਾ ਲੈਣਾ। ਬਹੁਤ ਵਧੀਆ ਰਿਜ਼ਲਟ ਹੈ ਜੀ ਇਸ ਦਾ। ਅੰਡਰ ਆਰਮ ਦੇ ਵਿੱਚ ਵੀ ਤੁਸੀਂ ਲਗਾ ਸਕਦੇ ਜੇ ਇਸ ਨੂੰ, ਪੈਕ ਨੂੰ। ਸਾਰੀਆਂ ਚੀਜ਼ਾਂ ਬੈਸਟ ਹੈ। ਚੰਗੀ ਤਰ੍ਹਾਂ ਮਿਲਾਉਣਾ ਆ ਜੀ ਅਸੀਂ, ਕਿਉਂਕਿ ਗੁੜ ਪਾਇਆ ਹੋਇਆ ਨਾ, ਚੰਗੀ ਤਰ੍ਹਾਂ ਮਿਲਾ ਲਓ, ਥੋੜ੍ਹਾ ਟਾਈਮ ਲੱਗੇਗਾ, ਕੋਈ ਜਲਦਬਾਜ਼ੀ ਨਹੀਂ ਜੀ। ਟਾਈਮ ਕੱਢ ਕੇ ਤੁਸੀਂ ਜੋ ਵੀ ਕੰਮ ਕਰਦੇ ਜੇ ਨਾ, ਟਾਈਮ ਕੱਢ ਕੇ ਹੀ ਕਰਿਆ ਕਰੋ। ਆ ਦੇਖੋ ਕਿੰਨਾ ਵਧੀਆ ਪੈਕ ਤਿਆਰ ਹੋ ਗਿਆ ਸਾਡਾ। ਦੇਖੋ ਜੀ, ਐਵੇਂ ਦਾ ਬਣਾਉਣਾ ਤੁਸੀਂ, ਬਹੁਤਾ ਸੰਘਣਾ ਜਾਂ ਬਹੁਤਾ ਲਿਕਵਿਡ ਨਹੀਂ ਬਣਾਉਣਾ ਹੈਗਾ। ਪਹਿਲਾਂ ਤੁਸੀਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਨਾ ਹੈ ਜੀ। ਕੋਈ ਆਇਲ ਵਗੈਰਾ ਨਾ ਲੱਗਾ ਹੋਵੇ ਫੇਸ ਦੇ ਉੱਪਰ। ਚੰਗੀ ਤਰ੍ਹਾਂ ਫੇਸ ਵਾਸ਼ ਨਾਲ ਜਾਂ ਕੱਚੇ ਦੁੱਧ ਤਾਂ ਬੇਸਣ ਦੇ ਨਾਲ ਆਪਣੇ ਫੇਸ ਨੂੰ ਚੰਗੀ ਤਰ੍ਹਾਂ, ਮਤਲਬ ਪਸੀਨਾ ਵੀ ਨਾ ਆਇਆ ਹੋਵੇ, ਬਿਲਕੁਲ ਕਲੀਨ ਹੋਵੇ, ਸੁੱਕਾ ਤੁਹਾਡਾ ਫੇਸ ਹੋਣਾ ਚਾਹੀਦਾ ਜੀ। ਆਇਲ ਪਸੀਨਾ ਵਗੈਰਾ ਬਿਲਕੁਲ ਨਹੀਂ ਹੋਣਾ ਚਾਹੀਦਾ, ਫਿਰ ਹੀ ਅਸਰ ਕਰੇਗੀ ਰੈਮਡੀ। ਫਿਰ ਤੁਸੀਂ ਕੀ ਕਰਨਾ, ਆਪਣੇ ਫੇਸ ਦੇ ਉੱਪਰ ਤੁਸੀਂ ਮੰਨ ਲਓ ਤੁਹਾਡਾ ਫੇਸ ਹੈ, ਫੇਸ ਤੇ ਐਵੇਂ ਜਿਵੇਂ ਇੱਧਰ ਨੂੰ ਵਾਲ ਆ ਨਾ, ਐਵੇਂ ਲਗਾਉਣਾ ਹੈ, ਕਿਉਂਕਿ ਫਿਰ ਅਸੀਂ ਉਤਾਰਨਾ ਉੱਪਰ ਨੂੰ ਆ, ਲਗਾਉਣਾ ਆਪਾਂ ਐਵੇਂ ਆ, ਇੰਝ ਅਸੀਂ ਲਗਾ ਲੈਣਾ ਆਪਣੇ ਫੇਸ ਦੇ ਉੱਪਰ। ਇਹਦੇ ਵਿੱਚ ਮਸਾਜ ਕਰਨ ਦੀ ਕੋਈ ਲੋੜ ਨਹੀਂ ਆ, ਡਾਇਰੈਕਟ ਤੁਸੀਂ ਆਪਣੇ ਫੇਸ ਦੇ ਉੱਪਰ ਲਗਾ ਲੈਣਾ ਆ। ਜਿਵੇਂ ਇੱਧਰ ਨੂੰ ਵਾਲਾਂ ਦੀ ਡਾਇਰੈਕਸ਼ਨ ਆ ਨਾ, ਤੇ ਤੁਸੀਂ ਐਵੇਂ ਲਗਾਉਣਾ, ਫਿਰ ਅਸੀਂ ਉਤਾਰਾਂਗੇ ਉੱਪਰ ਨੂੰ, ਤਾਂ ਜੋ ਸਾਡੇ ਵਾਲ ਖਿੱਚ ਕੇ ਨਿਕਲ ਜਾਣ। ਐਵੇਂ ਤੁਸੀਂ ਲਗਾ ਲੈਣਾ, ਬਹੁਤੀ ਮੋਟੀ ਲੇਅਰ ਨਹੀਂ ਲਗਾਉਣੀ ਹੈਗੀ, ਠੀਕ ਠੀਕ ਹੀ ਲਗਾਉਣਾ ਵਾ।
ਕਈ ਜਾਣੇ ਇਹਦੇ ਵਿੱਚ ਪਾ ਲੈਂਦੇ ਕੋਕੋਨਟ ਆਇਲ। ਕੋਕੋਨਟ ਆਇਲ ਦੇ ਨਾਲ ਕੀ ਹੁੰਦਾ ਵਾ, ਉਹ ਚਿਪਕਦਾ ਨਹੀਂ ਆ ਫਿਰ ਫੇਸ ਦੇ ਉੱਪਰ, ਚਿਪਕਦਾ ਨਹੀਂ ਆ ਫਿਰ ਉਹ ਜਲਦੀ ਜਦੋਂ ਅਸੀਂ ਉਹਨੂੰ ਉਤਾਰਦੇ ਨਾ। ਮੈਂ ਵੀ ਟਰਾਈ ਕੀਤਾ ਸੀ ਇੱਕ ਦਿਨ, ਕੋਕੋਨਟ ਆਇਲ ਪਾ ਕੇ ਕੀਤਾ ਸੀ ਤੇ ਪਰ ਉਹ ਚਿਪਕਦਾ ਨਹੀਂ ਆਪਣੇ ਫੇਸ ਦੇ ਉੱਪਰ। ਉਹ ਜਿਵੇਂ ਅਸੀਂ ਉਤਾਰਦੇ ਆ ਨਾ, ਬਿਲਕੁਲ ਜਲਦੀ ਹੀ ਉਤਰ ਜਾਂਦਾ ਵਾ, ਫੇਸ ਦੇ ਉੱਪਰ ਤਾਂ ਟਿਕਦਾ ਹੀ ਨਹੀਂ ਹੈ ਜੇ ਕੋਕੋਨਟ ਆਇਲ ਪਾ ਲਈਏ ਤਾਂ। ਇਹ ਵਾ ਵੀ ਤੁਸੀਂ ਕੋਕੋਨਟ ਆਇਲ ਨਹੀਂ ਪਾਉਣਾ ਹੈਗਾ ਇਹਦੇ ਵਿੱਚ, ਗੁੜ ਪਾਉਣਾ, ਗੁੜ ਜਾਂ ਖੰਡ। ਵੈਸੇ ਤਾਂ ਗੁੜ ਵਧੀਆ ਹੈ ਜੀ, ਗੁੜ ਹੀ ਪਾਇਓ ਤੁਸੀਂ, ਥੋੜ੍ਹਾ ਪੀਸ ਕੇ ਨਾ ਉਹਨੂੰ ਚੰਗੀ ਤਰ੍ਹਾਂ ਅਤੇ ਪਾਊਡਰ ਫੋਮ ਵਿੱਚ ਲਿਆ ਕੇ ਹੀ ਪਾਇਓ। ਥੋੜ੍ਹਾ ਦਰਦਰਾ ਨਹੀਂ ਹੋਣਾ ਚਾਹੀਦਾ ਸਕਿਨ ਦੇ ਉੱਪਰ, ਕਿਉਂਕਿ ਅਸੀਂ ਪੈਕ ਲਗਾਉਣਾ ਹੇਅਰ ਰਿਮੂਵ ਵਾਸਤੇ। ਹੇਅਰ ਰਿਮੂਵ ਕਰਨ ਦੇ ਨਾਲ ਨਾਲ ਤੁਹਾਡੀ ਰੰਗਤ ਨੂੰ ਵੀ ਇਹਨੇ ਨਿਖਾਰਨਾ ਗੁੜ ਨੇ ਅਤੇ ਵੀਟ ਫਲਾਰ ਨੇ। ਬਹੁਤ ਹੀ ਵਧੀਆ ਪੈਕ ਹੈ ਇਹ, ਤੁਸੀਂ ਵੀਕ ਦੇ ਵਿੱਚ ਤਿੰਨ ਵਾਰ ਲਗਾ ਸਕਦੇ ਜੇ, ਕੋਈ ਨੁਕਸਾਨ ਨਹੀਂ ਇਹਨੂੰ। ਫੁੱਲ ਬਾਡੀ ਦੇ ਉੱਪਰ ਵੀ ਲਗਾ ਸਕਦੇ, ਬਾਹਾਂ ਦੇ ਉੱਪਰ ਵਾਲ ਹੈ, ਬਾਹਾਂ ਦੇ ਉੱਪਰ ਵੀ ਲਗਾ ਸਕਦੇ ਜੀ, ਠੀਕ ਹੈ। ਪੂਰੀ ਬਾਡੀ ਦੇ ਉੱਪਰ ਹੀ ਤੁਸੀਂ ਆਪਣੇ ਵਾਲਾਂ ਨੂੰ ਉਤਾਰ ਸਕਦੇ ਜੀ। ਇਸ ਨੂੰ ਲਗਾ ਕੇ ਤੁਸੀਂ ਪੰਦਰਾਂ ਮਿੰਟ ਰਹਿਣ ਦਿਓ, ਪੰਦਰਾਂ ਮਿੰਟ ਬਾਅਦ ਮੈਂ ਮਿਲਦੀ ਹਾਂ ਜੀ ਤੁਹਾਨੂੰ। ਹਾਂਜੀ, ਇਹ ਦੇਖੋ ਜੀ, ਥੋੜ੍ਹਾ ਡਰਾਈ ਹੋ ਗਿਆ। ਹੁਣ ਅਸੀਂ ਇਹਨੂੰ ਪੂਰੇ ਪੰਦਰਾਂ ਮਿੰਟ ਤੁਸੀਂ ਡਰਾਈ ਕਰਨਾ ਚੰਗੀ ਤਰ੍ਹਾਂ, ਠੀਕ ਹੈ। ਪੰਦਰਾਂ ਮਿੰਟ ਪੂਰਾ ਡਰਾਈ ਕਰਕੇ ਨਾ ਇਸ ਨੂੰ ਫਿਰ ਤੁਸੀਂ ਐਵੇਂ ਕੱਸ ਕੱਸ ਕੇ ਨਾ ਥੋੜ੍ਹਾ, ਮਤਲਬ ਬਹੁਤਾ ਮਤਲਬ ਰਗੜਨਾ ਨਹੀਂ ਸਕਿਨ ਨੂੰ, ਉੱਪਰ ਨੂੰ ਕਰਨਾ ਆ। ਜਿਵੇਂ ਅਸੀਂ ਐ ਇੱਧਰ ਨੂੰ ਲਗਾਇਆ ਨਾ ਪੈਕ, ਆਪਾਂ ਉੱਪਰ ਨੂੰ ਸਕਿਨ ਨੂੰ ਕਰਾਂਗੇ, ਕਿਉਂਕਿ ਜੋ ਸਾਡੇ ਵਾਲ ਹੈ ਨਾ ਉਹ ਰਿਮੂਵ ਹੋ ਜਾਣਗੇ ਇਹਦੇ ਨਾਲ ਹੌਲੀ ਹੌਲੀ। ਇਸ ਤਰ੍ਹਾਂ ਇਸ ਤਰ੍ਹਾਂ ਕਰਨਾ ਤੁਸੀਂ, ਜਿਵੇਂ ਆ ਸਾਡੇ ਅੱਪਰ ਲਿਪਸ ਦੇ ਉੱਪਰ ਇੰਝ ਇੰਝ ਕਰਕੇ ਨਾ, ਐਵੇਂ ਐਵੇਂ, ਮਤਲਬ ਸਾਰੇ ਸਾਡੇ ਨਾ ਵਾਲ ਜਿਹੜੇ ਰਿਮੂਵ ਹੋ ਜਾਣਗੇ ਇਹਦੇ ਨਾਲ, ਗੁੜ ਦੇ ਨਾਲ। ਗੁੜ ਜਿਹੜਾ ਫੇਸ ਦੇ ਉੱਪਰ ਜਿਵੇਂ ਚਿਪਕ ਜਾਂਦਾ ਹੈ ਨਾ ਵੈਕਸ ਵਾਂਗੂ, ਐਵੇਂ ਹੋ ਜਾਂਦਾ ਹੈ। ਜਿਵੇਂ ਤੁਸੀਂ ਵੈਕਸ ਵਗੈਰਾ ਕਰਾਉਂਦੇ ਜੇ ਨਾ, ਉਹਦੇ ਨਾਲ ਸਕਿਨ ਜਿਵੇਂ ਖਿੱਚਦੀ ਹੈ, ਖਿੱਚਦੀ ਸਕਿਨ ਹੈ, ਤੁਹਾਡੀ ਸਕਿਨ ਲੂਜ਼ ਹੁੰਦੀ ਹੈ, ਉੱਥੇ ਸਾਡੇ ਫਿਰ ਰਿੰਕਲ ਪੈਣ ਲੱਗ ਪੈਂਦੇ ਆ। ਤੁਸੀਂ ਵੈਕਸ ਵਗੈਰਾ ਨਾ ਕਰਵਾਓ, ਇੱਦਾਂ ਦੇ ਪੈਕ ਘਰ ਵਿੱਚ ਬੈਠ ਕੇ ਤੁਸੀਂ ਆਪ ਖੁਦ ਬਣਾ ਕੇ ਫੇਸ ਦੇ ਉੱਪਰ ਲਗਾਓ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ ਜੀ। ਜਿਵੇਂ ਸਕਿਨ ਨੂੰ ਤੁਸੀਂ ਕਰੀਮਾਂ ਵਗੈਰਾ ਲਗਾ ਲਗਾ ਕੇ ਵਾਲ ਹਟਾ ਰਹੇ ਜੇ ਫੇਸ ਦੇ ਉੱਪਰੋਂ, ਉਹ ਸਕਿਨ ਕਾਲੀ ਹੋ ਰਹੀ ਹੈ, ਸੈਂਸਿਟਿਵ ਹੋ ਰਹੀ ਹੈ। ਜਿਵੇਂ ਤੁਸੀਂ ਧੁੱਪ ਦੇ ਵਿੱਚ ਬਾਹਰ ਜਾਂਦੇ ਜੇ ਨਾ, ਸੈਂਸਿਟਿਵ ਸਕਿਨ ਦੇ ਉੱਪਰ ਰੈੱਡ ਬਹੁਤ ਹੋ ਜਾਂਦੀ ਹੈ, ਬਹੁਤ ਜ਼ਿਆਦਾ ਹੀ ਲਾਲ ਸਕਿਨ ਹੋਣ ਲੱਗ ਪੈਂਦੀ ਹੈ ਫਿਰ ਤੁਹਾਡੀ। ਕਰੀਮਾਂ ਲਗਾ ਲਗਾ ਤੁਸੀਂ ਸਕਿਨ ਸਾਡੀ ਤੁਸੀਂ ਆਪਣੀ ਖਰਾਬ ਕਰ ਲਈ ਹੈ। ਅਤੇ ਤੁਸੀਂ ਵੈਕਸ ਵਗੈਰਾ ਬਿਲਕੁਲ ਨਹੀਂ ਕਰਾਉਣੀ, ਵੈਕਸ ਦੇ ਨਾਲ ਸਕਿਨ ਲੂਜ਼ ਹੁੰਦੀ ਆ, ਫਿਰ ਰਿੰਕਲ ਪੈਣ ਲੱਗ ਪੈਂਦੇ ਨੇ। ਜਿੱਥੋਂ ਅਸੀਂ ਵੈਕਸ ਲਗਾ ਕੇ ਪੁੱਟਦੇ ਹਾਂ, ਜਿਵੇਂ ਉਹਨੂੰ ਖਿੱਚਦੇ ਹਾਂ, ਤਾਂ ਉਹ ਦੇਖਿਆ ਕਿੰਨੀ ਦਰਦ ਹੁੰਦੀ ਹੈ ਨਾਲ, ਉਹਦੇ ਨਾਲ ਸਾਡੀ ਸਕਿਨ ਲੂਜ਼ ਹੁੰਦੀ ਹੈ, ਫਿਰ ਰਿੰਕਲ ਪੈਂਦੇ ਨੇ। ਬਸ ਤੁਸੀਂ ਐਵੇਂ ਇਹਨੂੰ ਉਤਾਰ ਲੈਣਾ ਆ, ਐਵੇਂ ਐਵੇਂ ਉਤਾਰਨਾ, ਨਾਲ ਹੀ ਵਾਲ ਤੁਹਾਡੇ ਨਿਕਲਣੇ ਸ਼ੁਰੂ ਹੋ ਜਾਣਗੇ। ਫਿਰ ਤੁਸੀਂ ਕੀ ਕਰਨਾ, ਮੈਂ ਆਪਣਾ ਹੈਂਡ ਵਾਸ਼ ਕਰਕੇ ਫਿਰ ਤੁਹਾਨੂੰ ਦੱਸਦੀ ਇਸ ਤੋਂ ਬਾਅਦ ਤੁਸੀਂ ਕੀ ਕਰੋਗੇ। ਫਿਰ ਹੁਣ ਅਸੀਂ ਪਾਣੀ ਲਵਾਂਗੇ ਥੋੜ੍ਹਾ, ਮਤਲਬ ਗਰਮ ਪਾਣੀ, ਇੰਨਾ ਗਰਮ ਪਾਣੀ ਨਹੀਂ ਹੈ, ਮਤਲਬ ਤੁਸੀਂ ਐ ਦੇਖ ਲੈਣਾ, ਸਹਿ ਸਕਦੇ ਜੋ ਉਨਾ ਕੁ ਗਰਮ ਪਾਣੀ ਲੈਣਾ। ਇਸ ਤੋਂ ਬਾਅਦ ਜਦੋਂ ਤੁਸੀਂ ਆਪਣਾ ਫੇਸ ਵਾਸ਼ ਕਰ ਲਿਆ, ਇਸ ਤੋਂ ਬਾਅਦ ਤੁਸੀਂ ਲੈਣੀ ਹੈ ਫਿਟਕਰੀ। ਪਹਿਲਾਂ ਵੀ ਮੈਂ ਇੱਥੇ ਵੀਡੀਓ ਪਾਈ ਹੋਈ ਹੈ ਦੋ। ਫਿਟਕਰੀ ਨੂੰ ਆਪਣੇ ਫੇਸ ਦੇ ਉੱਪਰ ਐਵੇਂ ਰੱਬ ਕਰਨਾ ਹੈ, ਪੂਰੇ ਫੇਸ ਦੇ ਉੱਪਰ ਚੰਗੀ ਤਰ੍ਹਾਂ ਰੱਬ ਕਰਨਾ ਹੈ।
ਇੱਕ ਦੋ ਮਿੰਟ ਵਾਸਤੇ, ਜ਼ਿਆਦਾ ਨਹੀਂ। ਅਸੀਂ ਇਸ ਨੂੰ ਚੰਗੀ ਤਰ੍ਹਾਂ ਆਪਣੇ ਫੇਸ ਦੇ ਉੱਪਰ ਰੱਬ ਕਰਨਾ ਹੈ ਜੀ ਦੋ ਕੁ ਮਿੰਟ ਵਾਸਤੇ, ਜ਼ਿਆਦਾ ਨਹੀਂ ਅਸੀਂ ਕਰਨਾ, ਇੱਕ ਡੇਢ ਦੋ ਮਿੰਟ ਵਾਸਤੇ ਰੱਬ ਕਰਕੇ ਫਿਰ ਅਸੀਂ ਛੱਡ ਦੇਣਾ ਇਸ ਨੂੰ। ਫਿਰ ਅਸੀਂ ਕੀ ਕਰਨਾ, ਫੇਸ ਵਾਸ਼ ਕਰਕੇ ਕੋਈ ਵੀ ਆਇਲ ਆਪਣੇ ਫੇਸ ਦੇ ਉੱਪਰ, ਕਿਉਂਕਿ ਡਰਾਈ ਕਰਦੀ ਹੈ ਨਾ ਫਿਟਕਰੀ ਫੇਸ ਨੂੰ, ਤਾਂ ਤੁਸੀਂ ਫਿਰ ਕੋਈ ਵੀ ਆਇਲ ਆਪਣੇ ਫੇਸ ਦੇ ਉੱਪਰ ਲਗਾ ਸਕਦੇ, ਰਿਜ਼ਲਟ ਬਹੁਤ ਵਧੀਆ ਆਊਗਾ। ਦਿਨੋਂ ਦਿਨ ਤੁਹਾਡੇ ਫੇਸ ਦੇ ਉੱਪਰ ਪੂਰੇ ਵਾਲ ਬਿਲਕੁਲ ਰਿਮੂਵ ਹੋ ਜਾਣਗੇ। ਤੇ ਇਹ ਕਿਵੇਂ ਦੀ ਤੁਹਾਨੂੰ ਵੀਡੀਓ ਲੱਗੀ, ਕਮੈਂਟ ਕਰਕੇ ਤੁਸੀਂ ਮੈਨੂੰ ਪਲੀਜ਼ ਦੱਸਣਾ। ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਔਰ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। Thank you.